ਰਮੇਸ਼, ਤਾਂ ਅਸੀਂ ਮੇਰੇ ਈਕੋ-ਫ੍ਰੈਂਡਲੀ ਕੁੱਲ੍ਹੜ ਚਾਹ ਦੇ ਵਿਚਾਰ ਲਈ ਇੱਕ ਚਾਹ ਵਾਲੇ ਨਾਲ ਗੱਲ ਕੀਤੀ ਅਤੇ ਤੁਹਾਡੇ ਅਪਸਾਈਕਲਡ ਫੈਸ਼ਨ ਐਕਸੈਸਰੀਜ਼ ਲਈ ਇੱਕ ਬੁਟੀਕ ਮਾਲਕ ਨਾਲ। ਦੋਵਾਂ ਨੇ ਬਿਲਕੁਲ ਵੱਖਰਾ ਫੀਡਬੈਕ ਦਿੱਤਾ। ਹੁਣ ਕੀ?
ਹਾਂ, ਮੇਰੇ ਵਾਲੇ ਵਿਅਕਤੀ ਨੇ ਕਿਹਾ ਕਿ ਇੰਸਟਾ ਪੇਜ ਵਧੀਆ ਹੈ, ਪਰ ਉਸ ਨੂੰ ਬਿਹਤਰ ਫੋਟੋਆਂ ਦੀ ਲੋੜ ਹੈ। ਤੁਹਾਡੇ ਵਾਲੇ ਵਿਅਕਤੀ ਨੂੰ ਵਿਚਾਰ ਪਸੰਦ ਆਇਆ, ਪਰ ਉਸਨੇ ਪੁੱਛਿਆ, ਅਸਲ ਵਿੱਚ ਇਸ ਨੂੰ ਹਰ ਰੋਜ਼ ਕੌਣ ਖਰੀਦੇਗਾ?
ਤਾਂ ਹੁਣ ਆਪਾਂ ਕੀ ਕਰੀਏ?
ਬਹੁਤ ਵਧੀਆ ਸਵਾਲ, ਰਮੇਸ਼ ਅਤੇ ਸਾਨਿਕਾ। ਇਹ ਸੈਸ਼ਨ ਇਸ ਬਾਰੇ ਹੀ ਹੈ, ਆਪਣੇ ਵਿਚਾਰ, ਉਤਪਾਦ ਅਤੇ ਯੋਜਨਾ ਨੂੰ ਬਿਹਤਰ ਬਣਾਉਣ ਲਈ ਆਪਣੇ ਮਾਰਕੀਟ ਖੋਜ ਨਤੀਜਿਆਂ ਦੀ ਵਰਤੋਂ ਕਿਵੇਂ ਕਰਨੀ ਹੈ। ਅਤੇ ਅੱਜ ਤੁਹਾਨੂੰ ਆਲੋਚਨਾਤਮਕ ਸੋਚ ਅਤੇ ਟੀਮ ਵਰਕ ਦੀ ਲੋੜ ਹੋਵੇਗੀ।
ਆਓ ਇਸ ਨੂੰ ਥੋੜ੍ਹਾ ਹੋਰ ਸਮਝੀਏ। ਤੁਸੀਂ ਅਸਲ ਕਾਰੋਬਾਰੀ ਮਾਲਕਾਂ ਅਤੇ ਸੰਭਾਵਿਤ ਗਾਹਕਾਂ ਨਾਲ ਗੱਲ ਕੀਤੀ ਹੈ। ਤੁਸੀਂ ਆਪਣੇ ਮੁਕਾਬਲੇ ਦੀ ਵੀ ਪਛਾਣ ਕੀਤੀ ਹੈ, ਤੁਹਾਡੇ ਵਰਗੇ ਉਤਪਾਦ ਜਾਂ ਸੇਵਾਵਾਂ ਦੀ। ਹੁਣ ਸਮਾਂ ਆ ਗਿਆ ਹੈ। ਫੀਡਬੈਕ ਵਿੱਚ ਪੈਟਰਨਾਂ ਨੂੰ ਲੱਭੋ, ਗਾਹਕ ਅਤੇ ਪ੍ਰਤੀਯੋਗੀ ਇਨਪੁਟ ਨੂੰ ਜੋੜੋ, ਸਮਾਰਟ ਬਦਲਾਅ ਕਰਨ ਲਈ ਆਪਣੀ ਟੀਮ ਦੀ ਸਹਿਯੋਗ ਸ਼ਕਤੀ ਦੀ ਵਰਤੋਂ ਕਰੋ।
ਆਓ ਟੀਮ ਗ੍ਰੀਨਬਾਈਟ ਨੂੰ ਇੱਕ ਉਦਾਹਰਣ ਵਜੋਂ ਲਈਏ। ਉਹਨਾਂ ਕੋਲ ਦੋ ਵਿਚਾਰ ਸਨ: ਪੁਰਾਣੇ ਇਲੈਕਟ੍ਰੋਨਿਕਸ ਨੂੰ ਰੀਸਾਈਕਲ ਕਰਨ ਲਈ ਇੱਕ ਐਪ ਅਤੇ ਉਹਨਾਂ ਦੇ ਸ਼ਹਿਰ ਵਿੱਚ ਇੱਕ ਰੈਂਟ ਸਕੂਟਰ ਸੇਵਾ। ਉਹਨਾਂ ਨੇ ਦੋ ਕਾਰੋਬਾਰੀ ਮਾਲਕਾਂ ਨਾਲ ਗੱਲ ਕੀਤੀ। ਉਹਨਾਂ ਨੇ ਇਹ ਸਭ ਲੱਭਿਆ, ਦੋਵੇਂ ਕਾਰੋਬਾਰੀ ਮਾਲਕਾਂ ਨੂੰ ਸਕੂਟਰ ਵਿਚਾਰ ਜ਼ਿਆਦਾ ਪਸੰਦ ਆਇਆ। ਗਾਹਕ ਕਿਊ ਆਰ ਭੁਗਤਾਨ ਅਤੇ ਚਾਰਜਿੰਗ ਸਟੇਸ਼ਨ ਚਾਹੁੰਦੇ ਸਨ। ਪ੍ਰਤੀਯੋਗੀ ਖੋਜ ਨੇ ਦੋ ਹੋਰ ਸਕੂਟਰ ਸੇਵਾਵਾਂ ਦਿਖਾਈਆਂ, ਪਰ ਕਿਸੇ ਕੋਲ ਵੀ ਕਾਲਜਾਂ ਦੇ ਨੇੜੇ ਚਾਰਜਿੰਗ ਪੁਆਇੰਟ ਨਹੀਂ ਸਨ। ਤਾਂ ਟੀਮ ਗ੍ਰੀਨਬਾਈਟ ਨੇ ਕੀ ਕੀਤਾ? ਇਲੈਕਟ੍ਰੋਨਿਕਸ ਐਪ ਵਿਚਾਰ ਨੂੰ ਛੱਡ ਦਿੱਤਾ। ਚਾਰਜਿੰਗ ਪੁਆਇੰਟਾਂ ਨੂੰ ਸ਼ਾਮਿਲ ਕਰਨ ਲਈ ਸਕੂਟਰ ਯੋਜਨਾ ਨੂੰ ਸੁਧਾਰਿਆ। ਟੀਮ ਵਿੱਚ ਕੰਮ ਵੰਡੇ ਗਏ। ਇਸ ਤਰ੍ਹਾਂ ਉਹਨਾਂ ਨੇ ਆਪਣੀ ਯੋਜਨਾ ਨੂੰ ਮੁੱਖ ਬਣਾਉਣ ਲਈ ਸਹਿਯੋਗ ਅਤੇ ਆਲੋਚਨਾਤਮਕ ਸੋਚ ਦੀ ਵਰਤੋਂ ਕੀਤੀ।
ਹੁਣ ਤੁਹਾਡੀ ਵਾਰੀ ਹੈ। ਉੱਚੀ ਆਵਾਜ਼ ਵਿੱਚ ਜਵਾਬ ਦਿਓ ਜਾਂ ਆਪਣੀ ਟੀਮ ਵਿੱਚ ਚਰਚਾ ਕਰੋ। ਤੁਹਾਡੇ ਗਾਹਕ ਜਾਂ ਮਾਹਰ ਫੀਡਬੈਕ ਵਿੱਚ ਸਭ ਤੋਂ ਜ਼ਿਆਦਾ ਹੈਰਾਨੀ ਵਾਲਾ ਕੀ ਸੀ? ਕੀ ਤੁਹਾਨੂੰ ਪਹਿਲਾਂ ਹੀ ਮਾਰਕੀਟ ਵਿੱਚ ਕੁਝ ਅਜਿਹਾ ਹੀ ਮਿਲਿਆ ਹੈ? ਤੁਹਾਡਾ ਵਿਚਾਰ ਕਿਵੇਂ ਬਿਹਤਰ ਜਾਂ ਵੱਖਰਾ ਹੈ? ਇਸ ਹਫ਼ਤੇ ਤੁਹਾਡੀ ਟੀਮ ਤੁਹਾਡੇ ਵਿਚਾਰ ਵਿੱਚ ਕੀ ਬਦਲਾਅ ਲਿਆਏਗੀ? ਆਪਣੇ ਸਾਥੀਆਂ ਨਾਲ ਖੁੱਲ੍ਹ ਕੇ ਗੱਲ ਕਰੋ ਅਤੇ ਉਹਨਾਂ ਦੀ ਗੱਲ ਨੂੰ ਸਰਗਰਮੀ ਨਾਲ ਸੁਣੋ। ਤੁਹਾਡੀ ਟੀਮ ਦੇ ਚਮਕਣ ਦਾ ਸਮਾਂ। ਅੱਜ ਤੁਹਾਨੂੰ ਇਹ ਕਰਨ ਦੀ ਲੋੜ ਹੈ। ਸਾਰੇ ਫੀਡਬੈਕ ਅਤੇ ਖੋਜ ਦੀ ਸਮੀਖਿਆ ਕਰੋ। ਆਪਣੇ ਦੋ ਵਿਚਾਰਾਂ ਵਿੱਚੋਂ ਇੱਕ ਚੁਣੋ। ਜੋ ਤੁਸੀਂ ਸਿੱਖਿਆ ਹੈ, ਉਸ ਦੇ ਆਧਾਰ ਤੇ ਤਿੰਨ ਬਦਲਾਵਾਂ ਨਾਲ ਆਪਣੇ ਕਾਰੋਬਾਰੀ ਵਿਚਾਰ ਨੂੰ ਅਪਡੇਟ ਕਰੋ।
ਇੱਕ ਨਵੀਂ ਟੇਬਲ ਬਣਾਓ, ਇਸ ਨੂੰ ਅਪਡੇਟਡ ਆਈਡੀਆ ਪਲਾਨ ਕਹੋ। ਮਿਲ ਕੇ ਕੰਮ ਕਰੋ, ਸਾਰਿਆਂ ਦੇ ਵਿਚਾਰਾਂ ਦਾ ਸਤਿਕਾਰ ਕਰੋ। ਅਸਹਿਮਤੀ ਤੇ ਸਤਿਕਾਰ ਨਾਲ ਚਰਚਾ ਕਰੋ।
ਬਹੁਤ ਵਧੀਆ ਟੀਮ! ਤੁਸੀਂ ਮਾਹਰਾਂ ਨਾਲ ਗੱਲ ਕੀਤੀ ਹੈ, ਤੁਸੀਂ ਮੁਕਾਬਲੇ ਦੀ ਜਾਂਚ ਕੀਤੀ ਹੈ, ਤੁਸੀਂ ਆਲੋਚਨਾਤਮਕ ਸੋਚ ਅਤੇ ਸਹਿਯੋਗ ਦੀ ਵਰਤੋਂ ਕੀਤੀ ਹੈ। ਅੱਗੇ ਕੀ? ਤੁਸੀਂ ਆਪਣੇ ਨਿਸ਼ਾਨਾ ਗਾਹਕ ਨੂੰ ਸਮਝਣ ਵਿੱਚ ਡੁਬਕੀ ਲਗਾਓਗੇ। ਉਹ ਕੌਣ ਹਨ, ਉਹ ਕੀ ਚਾਹੁੰਦੇ ਹਨ ਅਤੇ ਤੁਸੀਂ ਉਹਨਾਂ ਨੂੰ ਕਿਵੇਂ ਪ੍ਰਭਾਵਿਤ ਕਰ ਸਕਦੇ ਹੋ। ਤੁਹਾਡੀ ਉੱਦਮੀ ਯਾਤਰਾ ਹੁਣੇ ਸ਼ੁਰੂ ਹੋ ਰਹੀ ਹੈ।